ਸਤਿ ਸ੍ਰੀ ਅਕਾਲ ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਮਹਿਕਪ੍ਰੀਤ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਐਸੇ ਨਾਲ ਹੀ ਇੱਕ ਨਵੀਂ ਗੱਲ ਅੱਗੇ ਆ ਰਹੀ ਹੈ ਵੀ ਮਹਿਕ ਨੇ ਜੋ ਕੱਲ ਰਾਤ ਬਲੌਗ ਪਾਇਆ ਸੀ, ਉਸ ਦੇ ਵਿੱਚ ਇਸਨੇ ਲਿਖਿਆ ਵੀ ਜ਼ਿੰਦਗੀ ਤੋਂ ਹਾਰ ਚੁੱਕੀ ਨੂੰ ਅੱਜ ਦੇਖੋ ਕੌਣ ਮਿਲਣ ਆਇਆ। ਇਸ ਦੇ ਵਿੱਚ ਮਹਿਕ ਨੂੰ ਬਹੁਤ ਸਾਰੇ ਨੈਗੇਟਿਵ ਕਮੈਂਟਾਂ ਦਾ ਸਾਹਮਣਾ ਕਰਨਾ ਪਿਆ ਇਸ ਬਲੌਗ ਦੇ ਵਿੱਚ, ਕਿਉਂਕਿ ਇਸਨੇ ਇਹ ਥੰਬਨੇਲ ਲਾਇਆ ਸੀ ਜਿਸ ਦੇ ਵਿੱਚ ਲਿਖਿਆ ਸੀ ਵੀ ਜ਼ਿੰਦਗੀ ਤੋਂ ਹਾਰ ਚੁੱਕੀ ਨੂੰ ਦੇਖੋ ਕੌਣ ਮਿਲਣ ਆਇਆ। ਇਸ ਤੋਂ ਸਰੇਆਮ ਹੀ ਪਤਾ ਲੱਗਦਾ ਹੈ ਵੀ ਇਸ ਨੂੰ ਇਸ ਦਾ ਪਰਿਵਾਰ ਨਹੀਂ ਮਿਲਦਾ, ਨਾ ਹੀ ਪੇਕਾ ਪਰਿਵਾਰ, ਨਾ ਹੀ ਸਹੁਰਾ ਪਰਿਵਾਰ। ਤੇ ਇਸ ਨੇ ਉਸ ਦੇ ਵਿੱਚ ਦੱਸਿਆ ਵੀ ਮੇਰੇ ਭੂਆ ਫੁੱਫੜ ਆਏ ਮੈਨੂੰ ਮਿਲਣ। ਤੇ ਉਸ ਦੇ ਨਾਲ ਹੀ ਇਹ ਬਹੁਤ ਹੀ ਜ਼ਿਆਦਾ ਰੋਸਟ ਕੀਤੀ ਗਈ ਵੀ ਇਹਨਾਂ ਦਾ ਸਾਰੇ ਟੱਬਰ ਦਾ ਹੀ ਇੱਕੋ ਹੀ ਕੰਮ ਹੈ, ਐਸੇ ਤਰ੍ਹਾਂ ਹੀ ਲੋਕਾਂ ਨੂੰ ਮੂਰਖ ਬਣਾ ਕੇ, ਪਖੰਡ ਕਰਕੇ ਆਪਣੀਆਂ ਵੀਡੀਓਜ਼ ਲਈ ਵਿਊ ਲੈਣੇ। ਜਿਸ ਤਰ੍ਹਾਂ ਮਹਿਕ ਨੇ ਹੁਣ ਨਵਾਂ ਚੈਨਲ ਬਣਾਇਆ ਸੀ, ਉਹ ਚੈਨਲ ਤੇ ਜੋ ਮਹਿਕ ਵੀਡੀਓਜ਼ ਪਾਉਂਦੀ ਹੈ ਉਹ ਵੀ ਲੱਖਾਂ ਦੇ ਵਿੱਚ ਵਿਊ ਲੈਂਦੀਆਂ ਹਨ। ਐਸੇ ਨਾਲ ਹੀ ਇਹਨਾਂ ਨੂੰ ਸਾਰੇ ਟੱਬਰ ਨੂੰ ਇਹੀ ਸਮਝਿਆ ਜਾਂਦਾ ਹੈ ਵੀ ਇਹ ਸਾਰਾ ਪਰਿਵਾਰ ਹੈ ਜਿਹੜਾ ਇੱਕ ਯੂਟਿਊਬਰਾਂ ਦਾ ਪਰਿਵਾਰ ਹੈ, ਜੋ ਕਿ ਆਏ ਦਿਨ ਨਿੱਤ ਨਵਾਂ ਬਖੇੜਾ ਜਿਹੜਾ ਖੜਾ ਕਰੀ ਰੱਖਦੇ ਹਨ ਅਤੇ ਆਪਣੇ ਚੈਨਲ ਨੂੰ ਸਿਖਰਾਂ ਦੇ ਉੱਤੇ ਲੈ ਜਾਂਦੇ ਹਨ ਤੇ ਲੋਕ ਇਹਨਾਂ ਦੁਆਰਾ ਮੂਰਖ ਬਣਾਏ ਜਾਂਦੇ ਹਨ। ਐਸੇ ਨਾਲ ਹੀ ਮਹਿਕ ਨੂੰ ਹੋਰ ਵੀ ਬਹੁਤ ਸਾਰੇ ਕਮੈਂਟ ਆਏ, ਜਿਸ ਦੇ ਵਿੱਚ ਇਸ ਦੇ ਫੈਨਸ ਦੁਆਰਾ ਇਹ ਗੱਲ ਕਹੀ ਗਈ ਵੀ ਤੁਸੀਂ ਆਪਣਾ ਸਾਰਾ ਕੁਝ ਸੱਚ-ਸੱਚ ਲੋਕਾਂ ਨੂੰ ਦੱਸ ਦਿਓ, ਜਿਸ ਦੇ ਨਾਲ ਤੁਹਾਨੂੰ ਰੋਸਟ ਨਾ ਕੀਤਾ ਜਾਵੇ ਅਤੇ ਤੁਸੀਂ ਕਿਸੇ ਵੀ ਚਿੰਤਾ ਦੇ ਵਿੱਚ ਨਾ ਜਾਓ।